ਖਬਰ ਅੰਮ੍ਰਿਤਸਰ ਤੋਂ, ਜਿੱਥੇ ਇੱਕ ਰਿਕਸ਼ੇ ਵਾਲੇ ਨੇ ਪੁਲਿਸ ਵਾਲੇ ਤੇ ਇਲਜ਼ਾਮ ਲਗਾਏ ਨੇ ਕਿ ਇਸਨੇ ਮੈਨੂੰ ਡੰਡਿਆਂ ਦੇ ਨਾਲ ਕੁੱਟਿਆ ਔਰ ਜਿਸ ਤੋਂ ਬਾਅਦ ਉੱਥੇ ਜੰਮ ਕੇ ਹੰਗਾਮਾ ਕੀਤਾ ਗਿਆ। ਮੌਕੇ ਦੀਆਂ ਤਸਵੀਰਾਂ ਸਾਹਮਣੇ ਤੁਹਾਨੂੰ ਦੱਸਦੇ ਕਿ ਅੰਮ੍ਰਿਤਸਰ ਦੇ ਬਾਬਾ ਅਟਲ ਜਿਹੜੇ ਸਥਾਨ ਦੀ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਇੱਕ ਜਿਹੜਾ ਰਿਕਸ਼ਾ ਚਾਲਕ ਆ ਉਸਨੇ ਇਲਜ਼ਾਮ ਲਗਾਇਆ ਤੇ ਉਸਨੇ ਹੰਗਾਮਾ ਕੀਤਾ ਕਿ ਮੇਰੇ ਤੋਂ ਪੁਲਿਸ ਵਾਲੇ ਨੇ 100 ਰੁਪਇਆ ਮੰਗਿਆ, ਜਦੋਂ ਮੈਂ ਨਹੀਂ ਦਿੱਤਾ ਤਾਂ ਉਸਨੇ ਮੇਰੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਸ ਤੋਂ ਬਾਅਦ ਕੋਲ ਖੜਾ ਮੁਲਾਜ਼ਮ ਦੂਸਰਾ ਦੇਖ ਰਿਹਾ ਸੀ ਤੇ ਉਸ ਤੋਂ ਬਾਅਦ ਇਸ ਚਾਲਕ ਨੇ ਜੰਮ ਕੇ ਹੰਗਾਮਾ ਕੀਤਾ ਹੈ।
ਕੀ ਕਹਿਣਾ ਤੂੰ ਇੱਥੇ ਆ, ਇੱਧਰ ਆ। ਮੈਂ ਮੈਡੀਕਲ ਬਣਾਉਣਾ, ਜਦ ਤੱਕ ਮੈਨੂੰ ਇਨਸਾਫ ਨਾ ਮਿਲਿਆ, ਮੈਂ ਤੁਹਾਡੇ ਉਹ ਬੰਦਾ ਦੱਸ ਕਿੱਥੇ ਹੋ?
ਮੈਡੀਕਲ ਮੇਰਾ ਕਰੇ ਲੜਦਾ ਮੇਰਾ ਕਿਹੜੇ ਲੜਦਾ?
ਹਾਂ, ਉਹ ਬੰਦਾ।
ਹਾਂ, ਇਹਦਾ ਪਤਾ ਇੱਥੇ ਹੀ
ਇਹਦਾ ਨੰਬਰ ਦੱਸ ਮੈਨੂੰ। ਆ ਭਾਈ, ਇਹ ਬਣਾਓ ਜੀ, ਇਹਨਾਂ ਦੇ ਬਣਾਓ, ਇਹ ਬਣਾ ਵੀਡੀਓ ਬਣਾਓ। ਤੁਸੀਂ ਭਾਈ ਗੰਦ ਪਾਇਆ ਇੱਥੇ।
ਅਸੀਂ
ਮੈਂ ਉਹਨੇ ਕਰ ਮੇਰੇ ਕੋਲ ਮੰਗੇ ਆ।
ਇਹਨੇ ਮੰਗੇ?
ਉਹਨੇ ਮੰਗੇ ਨਹੀਂ 100 ਰੁਪਇਆ ਦੇ ਦੇ ਭਾਈ, ਇਹ ਇਹਨੇ 100 ਰੁਪਇਆ ਮੇਰੇ ਕੋਲ ਮੰਗਿਆ।
ਉਹ ਨਹੀਂ ਉਹ ਮਿੱਤਰਾ, ਐਸਪੀ ਸਾਹਿਬ ਕਹਿ ਗਏ, ਐਸਪੀ ਸਾਹਿਬ ਇਹ ਨਹੀਂ ਗੱਲ ਕਹਿ ਗਏ ਨਾ, ਫਿਰ ਮੈਂ ਕਹੂੰਗਾ ਮੰਗਦਾ ਉਹ।
ਲਾਖਾਂ ਦਾ ਮੇਰੇ ਲੱਕ ਵੇਖ ਤੂੰ ਪਹਿਲਾਂ। ਆ ਭਾਈ, ਆ ਵੇਖੋ ਲੱਕ ਵੇਖ।
ਮੈਨੂੰ ਇੱਥੇ ਵਿਖਾ ਨਾ, ਮੈਨੂੰ ਇੱਥੇ, ਮੈਂ ਇੱਥੇ ਸਾਹਿਬ ਮੈਨੂੰ ਮਾਰਿਆ।
ਤੂੰ ਵੀ ਨਾ ਇੱਧਰ ਆ ਵੇਖੋ ਮੇਰੀ ਆ।
ਸਾਡੇ ਸਾਹਮਣੇ ਆਖਿਆ ਨਾ ਵੀ ਉਹਨੇ ਨਹੀਂ ਮਾਰਿਆ, ਇਹਨੇ ਨਹੀਂ ਮਾਰਿਆ ਡੰਡਾ, ਕਹਿੰਦਾ।
ਇਹ ਬੜਾ ਸਾਰਾ ਜਿਹਨੂੰ ਕਹਿਣਾ ਵੀ ਡੱਕਣਾ ਲੋਕੇ ਮੂੰਹ ਨਾ ਕਵੇ, ਇਹਦਾ ਮਤਲਬ ਕਿ ਬੰਦੇ ਨੂੰ ਮਾਰ ਦੋ। ਇੱਥੇ
ਤੁਹਾਡੀ ਮੀਡੀਆ ਖਬਰ ਜਾਣੀ ਸਰ, ਤੁਸੀਂ ਕੰਮ ਕਰਦੇ ਹੋ ਪਬਲਿਕ ਨੂੰ, ਇਹ ਕੰਮ ਮਾੜਾ ਤੁਹਾਡੇ ਵਾਸਤੇ।
ਮੈਂ ਸਵਾਰੀ ਲੈ ਕੇ ਗਿਆ ਹਾਂ, ਇਹਨਾਂ ਨੂੰ
ਭਾਈ, ਪਿਆਰ ਨਾਲ ਡੀਲ ਕਰੋ।
ਮੇਰੀ ਸੁਣ ਗੱਲ, ਐਸਪੀ ਸਾਹਿਬ ਨਾਲ ਕਰੋ ਨਾ ਗੱਲ, ਸਾਹਮਣਾ ਕਦੇ ਕਰਦੇ।
ਨਹੀਂ, ਐਸਪੀ ਕਹਿੰਦੇ
ਉਹ ਮਨੇ ਕਰਕੇ ਗਏ ਆ, ਕਹਿੰਦੇ ਉਹ ਟੱਕਦਾ।
ਐਸਪੀ ਕਹਿੰਦੇ ਜੀ ਡਾਂਗਾ ਮਾਰੋ।
ਕੌਣ?
ਐਸਪੀ ਕਹਿੰਦੇ ਪਰ ਡਾਂਗਾ ਮਾਰੋ।
ਮੈਂ ਮਾਰੀ ਡਾਂਗ ਨੂੰ, ਉਹ ਆਪਣੀ
ਇਹਨਾਂ ਨਾਲ ਬੰਦਾ ਹੈ, ਇਹਨਾਂ ਨਾਲ ਬੰਦਾ ਇੱਥੇ ਬੈਠਾ ਹੈ।
ਮੈਂ ਇੱਕ ਦਿਨ ਵਾਸਤੇ ਆਇਆ ਡਿਊਟੀ
ਮੇਰੀ ਮੇਰੀ ਪੈਰ ਮਾਰ ਕੇ ਮੇਰੀ ਅੱਖ ਤੋੜਨ ਲੱਗਾ ਹੈ।
ਪਬਲਿਕ ਨੂੰ ਡੀਲ ਕਰੋ, ਪਿਆਰ ਨਾਲ ਕਰੋ, ਛੋਟਿਆਂ ਨਾਲ ਡੀਲ ਨਾ ਕਰੋ। ਅਸੀਂ ਮੁਲਾਜ਼ਮ ਐਸੀ ਗੱਲ ਨਹੀਂ ਕਿ ਤੁਹਾਡੀ ਮੀਡੀਆ ਖਬਰ ਜਾਏਗੀ, ਤੁਸੀਂ ਔਖੇ ਹੋਵੋਗੇ।
ਮੇਰੇ ਇੱਥੇ ਡਿਊਟੀ ਨੇ, ਮੈਂ ਕਿਹੜਾ ਔਖੇ ਹੋਣਾ? ਮੇਰੇ ਡਿਊਟੀ, ਮੈਂ ਤੇ ਡਿਊਟੀ ਕਰਦਾ, ਲੱਗੀ ਡਿਊਟੀ।
ਡਿਊਟੀ ਲੱਗੀ ਆ ਨਾ? ਆਹੋ। ਆਰਡਰ ਗਿਆ ਤੁਹਾਡਾ? ਆਰਡਰ ਗਿਆ ਤੁਹਾਡਾ? ਆਰਡਰ ਗਿਆ, ਡਿਊਟੀ ਨਹੀਂ ਲੱਗ ਸਕਦੀ।
ਬਾਬਾ ਜੀ, ਮੇਰੇ ਨਾਲ ਬਹਿਸਣ ਦੀ ਲੋੜ ਕੋਈ ਨਹੀਂ।
ਮੈਂ ਗੱਲ ਸਹੀ ਕਰਦਾ।
ਮੇਰੇ ਨਾਲ ਬਹਿਸਣ ਦੀ ਲੋੜ ਕੋਈ ਨਹੀਂ, ਆਪਣੇ ਚੱਲਦੇ ਬਣੋ। ਜਦੋਂ ਤੁਹਾਡੇ ਕੋਲ ਤੰਗੀ ਹੁੰਦੀ ਹੈ ਤੁਹਾਨੂੰ, ਜਦੋਂ ਤੰਗੀ ਹੁੰਦੀ ਤੁਹਾਨੂੰ, ਉਦੋਂ ਪੁਲਿਸ ਨੂੰ ਆਣ ਕੇ ਤੁਸੀਂ ਕਹਿੰਦੇ ਹੋ ਵੀ ਸਾਨੂੰ ਰਸਤਾ ਨਹੀਂ ਮਿਲਦਾ।
ਨਹੀਂ, ਰਸਤਾ ਨਹੀਂ ਮਿਲਦਾ।
ਠੀਕ ਹੈ ਨਾ? ਕਹਿੰਦੇ ਨਾ, ਇਹ ਵੀ ਜ਼ਬਾਨ ਨਾਲ ਨਹੀਂ ਮੰਨਦੇ, ਮੰਨਦੇ ਜ਼ਬਾਨ ਨਾਲ।
ਐਸਐਸਪੀ ਤੋਂ ਆਗਿਆ ਲਈ ਹੈ।
ਇੱਕ ਮਿੰਟ, ਮੇਰੀ ਸੁਣ ਗੱਲ। ਹੁਣ ਚੋਰੀ ਖੜ ਕੇ ਵੇਖੀ ਨਾ ਤੇ ਚੋਰੀ ਖੜ ਕੇ ਫਿਰ ਤੈਨੂੰ ਪਤਾ ਲੱਗ ਜੂ ਵੀ ਇਹ ਪੁਲਿਸ ਵਾਲੇ ਕੀ ਆ, ਪੁਲਿਸ ਨੂੰ ਕਿੰਨੀਆਂ ਗੰਦੀਆਂ ਗਾਲਾਂ ਕੱਢ ਕੇ ਜਾਂਦੇ ਆ। ਇਹ ਵੀ ਕਿਤੇ ਸੋਚਿਆ ਕਿ ਪੁਲਿਸ ਨੂੰ ਗਾਲਾਂ ਕੱਢਦੇ ਆ?
ਕੱਢਦੇ, ਕੱਢਦੇ ਆ ਨਾ।
ਕੱਢਦੇ ਆ ਨਾ, ਤੇ ਫੇਰ?
ਜੇ ਤੁਸੀਂ ਨਜਾਇਜ਼ ਕੇ ਸੋਟਾ ਮਾਰੋ, ਇਹ ਗੱਲ ਮਾੜੀ ਹੈ।
ਹਰ ਬੰਦਾ ਵੇਖਦਾ। ਹਰ ਬੰਦਾ ਵੇਖਦਾ।
ਤੁਸੀਂ ਪਿਆਰ ਨਾਲ ਡੀਲ ਕਰੋ।
ਹਰ ਬੰਦਾ ਕੋਈ ਬੰਦਾ ਨਹੀਂ ਮਾੜਾ ਕਹਿੰਦਾ।
ਪਿਆਰ ਨਾਲ ਡੀਲ ਕਰੋ। ਇਹ ਗੱਲ ਚੰਗੇ ਨਹੀਂ ਲੱਗੀਦਾ।
ਕਿਸੇ ਨੂੰ ਮੁਲਾਜ਼ਮ ਮਾੜਾ ਨਹੀਂ ਕਹਿੰਦਾ।
ਤੇ ਇਹਦਾ ਕੀ
ਠੀਕ ਹੈ ਨਾ? ਜਦੋਂ ਬਾਰ-ਬਾਰ ਕਹੀਦਾ ਨਾ ਪਿੱਛੇ, ਫਿਰ ਉਦੋਂ ਦਾ।
ਅੱਜ ਇੱਕ ਮਿੰਟ ਬਾਬਾ, ਸੁਣ ਲੈ ਮੇਰੀ ਗੱਲ, ਅੱਜ ਪੁਲਿਸ ਪਰ ਪਰੇ ਹਟ ਜੇ ਨਾ, ਇੱਥੇ ਲੰਘਣ ਨੂੰ ਰਾਹ ਹੀ ਨਾ ਲੰਘੇ।
ਇਹ ਗੱਲ
ਠੀਕ ਹੈ ਨਾ? ਫਿਰ ਤੁਸੀਂ ਆਪਣੀ ਜ਼ੁਬਾਨ ਕਿੱਦਾਂ ਕਰਦੇ ਹੋ? ਤੁਸੀਂ ਮੇਰੇ ਦਾ ਜਾ ਪਿਓ ਹੁਣ ਮੇਰੇ। ਮੈਂ ਤੁਹਾਨੂੰ ਮਾੜਾ ਨਹੀਂ ਬੋਲਿਆ, ਚੰਗਾ ਨਹੀਂ ਬੋਲਿਆ, ਜਾਣ ਕੇ ਮੈਂ ਤਾਂ ਕਿਹਾ ਫਿਰ ਕਾਹਦੇ ਵਾਸਤੇ?
ਤੁਸੀਂ ਇੱਥੇ ਤੁਹਾਡਾ ਤੁਸੀਂ ਆਰਡਰ
ਅਸੀਂ ਤੁਹਾਡੇ ਵਾਸਤੇ ਡਿਊਟੀ ਕਰਦੇ, ਕਾਹਦੇ ਵਾਸਤੇ ਕਰਦੇ ਡਿਊਟੀ?
ਤੁਸੀਂ ਕਰਦੇ ਹੋ, ਤੁਸੀਂ ਡਿਊਟੀ ਨਾਲ ਆਰਡਰ ਪਿਆ ਤੁਸੀਂ ਕਰਦੇ ਹੋ, ਆਪਣਾ ਡਿਊਟੀ ਨਹੀਂ ਕੀਤੀ ਤੁਸੀਂ, ਆਰਡਰ ਪਿਆ ਤੁਹਾਡਾ।
ਆਰਡਰ ਗਿਆ ਨਾ ਫਿਰ ਇਹ ਇੱਥੇ ਖੜ ਕੇ ਵੇਖੀ ਮੰਨਦੇ।
ਆਰਡਰ ਮਤਲਬ ਇਹ ਤੁਸੀਂ
ਮਨਾਓ ਨਾ, ਮਨਾਓ ਫਿਰ।
ਡੰਡਾ ਮਾਰ।
ਮਨਾਓ ਨਾ ਫਿਰ।
ਸਿਰ 'ਚ ਮਾਰ ਡੰਡਾ ਮੇਰੇ, ਹੁਣ ਮਾਰ, ਸਿਰ 'ਚ ਮਾਰ ਮੇਰੇ, ਡੰਡਾ ਮਾਰ।
ਜਾ ਕੇ ਲੈ ਗਿਆ ਜੋ ਤੈਨੂੰ ਉਹਨੇ ਕੀਤਾ ਆ ਫਿਰ।
ਤੇ ਬੰਦੇ ਨੂੰ ਤੂੰ ਡੰਡਾ ਮਾਰ ਦੇ, ਆਹ ਸੋਚ ਮਾਰੇ, ਮੇਰੀ ਬਾਂਹ ਤੋੜ ਦੇ।
ਕੌਣ?
ਆਹ ਹੁਣ ਮੇਰੀ ਬਾਂਹ ਸਿੱਧੀ ਨਹੀਂ ਹੋਣ ਡਈ, ਪਤਾ ਇਹ ਤੇ
ਤੂੰ ਇੱਥੇ ਚਾਰ ਬੰਦੇ ਇਕੱਠੇ ਕਰ ਤੂੰ, ਫਿਰ ਮੀਡੀਆ ਛੱਡ ਦੋ।
ਮੈਂ ਉੱਥੇ ਮੈਡੀਕਲ ਕਰਾਉਣ ਗਿਆ ਆਪਣਾ।
ਤੂੰ ਇੱਥੇ ਚਾਰ ਬੰਦੇ ਇੱਥੇ ਚਾਰ ਬੰਦੇ ਇਕੱਠੇ ਕਰ ਦੇ, ਫਿਰ ਮੀਡੀਆ ਕਰ ਫਿਰ ਅਸੀਂ ਸੋਚੇ ਵੀ ਆ।
ਮੈਂ ਮੈਡੀਕਲ ਕਰਾਉਣ ਗਿਆ। ਬੰਦੇ ਇਕੱਠੇ ਇਹਦਾ ਹੁਣ ਤੈਨੂੰ ਮੈਂ ਉਹ ਬੰਦੇ ਨੂੰ ਫੜ
ਤੇਰੇ ਕੋਲ ਹੈਗਾ ਨਾ ਮੋਬਾਈਲ ਹੈਗਾ ਨਾ, ਉੱਥੇ ਤੈਨੂੰ ਚਾਰ ਬੰਦੇ ਇਕੱਠੇ ਕਰਕੇ ਮੂਵੀ ਬਣਾਉਣਾ, ਫਿਰ ਮੂਵੀ ਬਣਾਉਣਾ ਫਿਰ ਇੱਥੇ। ਹੁਣ ਮੀਡੀਆ ਲੈ ਕੇ ਆ ਗਿਆ।
ਇੱਥੇ ਉਹ ਬੰਦਾ ਸੱਦ ਤੂੰ।
ਇੱਥੇ ਮੇਰੇ ਨਾਲ ਗੱਲ ਕਰ, ਚਾਰ ਬੰਦੇ ਇਕੱਠੇ ਕਰ।
ਤੂੰ ਵੀ ਨਾਲ ਹੈ ਇੱਥੇ, ਤੂੰ ਵੀ ਨਾਲ ਇੱਥੇ, ਕੋਈ ਨਾ ਕਹਿੰਦਾ ਚਲਾਨ।
ਨਹੀਂ, ਇੱਕ ਮਿੰਟ, ਡੰਡਾ।
ਮੈਂ ਤਾਂ ਚਲਾਨ ਤੋਂ ਨਹੀਂ ਕਰਨਾ ਕਿ ਚਲਾਨ ਤੋਂ ਤੂੰ ਭੱਜਾ ਕੇ ਫਿਰ।
ਉਹਨੇ ਮਾਰਿਆ ਦੂਜੇ ਦੇ ਨਾਲ ਆਹ ਦੂਜੇ ਨੇ ਇਹ ਵੀ ਨਾਲ ਹੀ ਉੱਥੇ।
ਮਾਰਿਆ। ਇਹਨੇ ਨਹੀਂ ਮਾਰਿਆ।
ਇਹਨੇ ਨਹੀਂ ਮਾਰਿਆ ਮੈਨੂੰ ਦਿੱਤਾ।
ਇਹਨੇ ਮਾਰਿਆ।
ਇਹਨਾਂ ਨਹੀਂ ਮਾਰਿਆ।
ਇਹਨੇ ਨਹੀਂ ਮਾਰਿਆ। ਦੂਜੇ ਬੰਦੇ ਨੂੰ ਹੋਇਆ ਤੁਸੀਂ।
ਉਹ ਚਾਰ ਬੰਦੇ ਇੱਥੇ ਇਕੱਠੇ ਕਰ ਤੂੰ, ਮੂਵੀ ਬਣਾ।
ਭਾਈ, ਮੈਂ ਆਪਣਾ
ਤੂੰ ਹੁਣ ਤੂੰ ਉੱਥੋਂ ਆਣ ਕੇ ਬਾਹਰ ਕਰਕੇ ਡੰਡੇ ਕੇ ਬਾਹਰ ਕਦੋਂ ਬਾਹਰ ਤੂੰ ਸਾਡਾ ਨਾਂ ਲੈ ਕੇ
ਮਾਰ ਕੇ ਕੈਮਰਾ ਚੈੱਕ ਕਰਾ ਲਓ ਇੱਥੇ। ਕਿਹਨੇ ਮਾਰਿਆ?
ਕਰਾ ਲਾ ਜਾਂ ਕੈਮਰਾ।
ਕੈਮਰਾ ਹੀ ਚੈੱਕ ਕਰਾ ਲਓ।
ਇੱਥੇ ਮੇਰੇ ਨਾਲ ਗੱਲ ਕਰ, ਮੈਂ ਵੀ ਇੱਥੇ ਹੀ ਆ, ਬਾਹਰ ਕਰ ਗਿਆ।
ਤੁਸੀਂ ਬੰਦਾ ਲਿਆਓ ਕਿੱਥੇ?
ਚਾਰ ਬੰਦੇ ਇੱਥੇ ਇਕੱਠੇ ਕਰ ਸਹੀ।
ਬੰਦਾ ਲਿਆਓ ਤੁਸੀਂ ਕਿੱਥੇ ਆ?
ਤੂੰ ਬਾਹਰੋਂ ਆਣ ਕੇ ਹੁਣ ਗਿਆ।
ਬਾਹਰੋਂ ਆ ਕੇ, ਬਾਹਰੋਂ ਆ ਗਿਆ ਬਾਹਰੋਂ ਆ ਕੇ। ਸਰ, ਲਵਜੀਤ ਸਿੰਘ ਮੇਰਾ ਨਾਮ ਆ। ਮੈਂ ਇੱਥੋਂ ਸਵਾਰੀ ਲੈ ਕੇ ਜਾ ਰਿਹਾ ਜੱਲਿਆਂ ਵਾਲੇ ਬਾਗ। ਚਾਰ ਸਵਾਰੀਆਂ ਮੇਰੇ ਕੋਲ ਬੈਠੀਆਂ ਸੀ ਤੇ ਮੈਂ ਇੱਧਰ ਹੀ ਲੰਘਿਆ। ਉਹ ਮੁਲਾਜ਼ਮ ਨੇ ਮੈਨੂੰ ਕੁਛ ਨਹੀਂ ਪੁੱਛਿਆ, ਕਹਿੰਦਾ ਤੈਨੂੰ ਨਹੀਂ ਪਤਾ ਰਸਤਾ ਬੰਦ ਆ। ਉਹਨੇ ਕੁਛ ਨਹੀਂ ਪੁੱਛਿਆ, ਮੇਰੇ ਡੰਡੇ ਮਾਰਨੇ ਸ਼ੁਰੂ ਕਰ ਦਿੱਤੇ। ਆਹ ਲੋ, ਆਹ ਵੇਖੋ, ਆਹ ਮੇਰੇ ਇੱਕ ਇੱਥੇ ਲਾਸ਼ ਪਈ ਆ, ਇੱਕ ਆਹ ਇੱਥੇ ਲਾਸ਼ ਪਈ ਆ।
ਕਿੰਨੇ ਮੁਲਾਜ਼ਮ ਸੀ?
ਇਹ ਦੋ ਮੁਲਾਜ਼ਮ ਸੀ, ਉਹਨੇ ਡੰਡੇ ਮਾਰੇ ਦੂਸਰੇ ਖਾਕੀ ਵਰਦੀ ਵਾਲੇ ਨੇ, ਇੱਕ ਚਿੱਟੀ ਵਰਦੀ ਵਾਲਾ ਸੀ ਤੇ ਮੁਲਾਜ਼ਮ ਨੇ ਹਾਂਜੀ।
ਉਹਨਾਂ ਨੇ ਲੰਘਣ ਤੋਂ ਮਨਾ ਕੀਤਾ ਸੀ? ਉਹ ਤੁਸੀਂ ਕੀ ਕਿਹਾ ਸੀ?
ਮੈਂ ਸਰ ਕਿਹਾ ਵੀ ਤੁਸੀਂ ਜਿਹੜੇ ਵੀ ਕੰਮ ਤੁਸੀਂ ਬੋਲ ਕੇ ਦੱਸੋ, ਤੁਸੀਂ ਮੈਨੂੰ ਮਾਰਦੇ ਕਿਉਂ ਆ? ਕਹਿੰਦਾ ਮੈਂ ਤੈਨੂੰ ਮਾਰਦਾ ਨਾਲੇ ਮੈਂ ਕਿਹਾ ਐਨਕ ਵੀ ਮੇਰੀ ਪੈਰ ਆਪਣਾ ਪੈਰ ਭੁੰਜਿਆ ਰੱਖ ਕੇ ਤੇ ਮੇਰੀ ਐਨਕ ਤੋੜਨ ਲੱਗਾ ਸੀ ਤੇ ਆਹ ਮੇਰੇ ਲੱਕ 'ਚ ਵੀ ਲਾਸ਼ਾਂ ਪਈਆਂ ਸਾਰਾ ਕੁਝ।
ਨਹੀਂ, ਤੁਸੀਂ ਤੇ ਅੱਗੋਂ ਗਾਂਹ ਕੁਝ ਕਿਹਾ ਵਾ?
ਮੈਂ ਸਰ ਕੁਝ ਬੋਲਿਆ ਹੀ ਨਹੀਂ ਉਹਨਾਂ ਨੂੰ। ਕਹਿੰਦੇ ਤੈਨੂੰ ਨਹੀਂ ਪਤਾ ਵੀ ਇੱਥੋਂ ਰਸਤਾ ਤੋਂ ਨਹੀਂ ਲੰਘਣ ਦਿੰਦਾ। ਮੈਂ ਤੂੰ ਬੋਲ ਕੇ ਦੱਸੋ।
ਮੁਲਾਜ਼ਮ ਕਿੱਥੇ ਨੇ?
ਮੁਲਾਜ਼ਮ ਸਰ ਪਤਾ ਨਹੀਂ ਇਹਨਾਂ ਨੂੰ, ਮੈਂ ਕਹਿਣ ਡਿਆ ਮੈਨੂੰ ਪੈਸੇ ਬੁਲਾ ਕੇ ਦਿਓ ਮੁਲਾਜ਼ਮ। ਉਹ ਮੁਲਾਜ਼ਮ ਇਸ ਟਾਈਮ ਇੱਥੇ ਨਹੀਂ ਹੈਗਾ।
ਹੁਣ ਤੁਸੀਂ ਕੀ ਅੱਜ ਮੈਡੀਕਲ ਕਰਾਉਣ ਚੱਲੇ ਜਾਂ?
ਹਾਂਜੀ ਸਰ, ਮੈਂ ਹਾਂਜੀ, ਨਹੀਂ ਸਰ, ਅਜੇ ਨਹੀਂ ਮੈਂ ਕੋਈ ਕੰਪਲੇਂਟ ਕੀਤੀ। ਮੈਂ ਤੇ ਮੈਡੀਕਲ ਕਰਾਉਣ ਗਿਆ ਤੇ ਡਾਕਟਰ ਸਾਹਿਬ ਨੂੰ ਮਿਲੇ ਨਹੀਂ।
ਕੀ ਇਨਸਾਫ ਦੀ ਮੰਗ ਕਰਦੇ?
ਸਰ, ਜੋ ਵੀ ਜਿਹਨੇ ਇਹ ਮੁਲਾਜ਼ਮ ਤੇ ਜੋ ਵੀ ਕਾਨੂੰਨੀ ਕਾਰਵਾਈ ਇੱਥੇ ਬਣਦੀ ਸਖਤ ਤੋਂ ਸਖਤ ਕੀਤੀ ਜਾਵੇ।
ਕੀ ਲੱਗਦਾ ਕਿ ਇਸ ਤਰ੍ਹਾਂ ਤਸ਼ੱਦਦ ਕੀਤਾ ਗਿਆ ਕੁੱਟਣਾ ਜਾਇਜ਼?
ਹਾਂ, ਨਹੀਂ ਸਰ, ਨਜਾਇਜ਼। ਇੱਕ ਦਿਹਾੜੀਦਾਰ ਬੰਦਾ, ਇੱਕ ਮਜ਼ਦੂਰ ਬੰਦੇ ਉੱਤੇ ਨਜਾਇਜ਼, ਇੱਕ ਮਿਹਨਤ ਕਰਦਾ ਪਿਆ, ਉਹਨੂੰ ਉਹ ਤੋਂ ਬੋਲ ਕੇ ਕਿਉਂ ਨਹੀਂ ਇਹਨੇ ਕਿਹਾ ਵੀ ਇਹਨੇ ਮੈਨੂੰ ਡੰਡੇ ਕਿਉਂ ਮਾਰੇ ਨੇ? ਹਾਰਦਾ ਸਰ, ਉੱਤੋਂ ਮੈਂ ਪੇਸ਼ੈਂਟ ਆ, ਉੱਤੋਂ ਮੇਰੇ ਇਹਨੇ ਆਪ ਇੱਥੇ ਵੱਖੀ 'ਚ ਵੀ ਡੰਡੇ ਮਾਰੇ ਇਹਨੇ।
ਹੋਰ ਵੀ ਰਿਕਸ਼ੇ ਲੰਘਦੇ ਨੇ?
ਹਾਂਜੀ ਸਰ, ਹੋਰ ਵੀ ਡੰਡੇ ਰਿਕਸ਼ੇ ਲੰਘਦੇ ਨੇ।
ਉਹਨਾਂ ਨੂੰ ਮਨਾ ਨਹੀਂ ਕੀਤਾ ਜਾਂਦਾ?
ਉਹਨਾਂ ਨੂੰ ਸਰ ਪੈਸੇ ਲੈਂਦਾ ਹੋਊਗਾ। ਮੈਨੂੰ ਕਹਿੰਦੇ ਜੇ ਜਾਣਾ ਤੂੰ ਖਰਚਾ ਦੇ, ਇਹਨੂੰ ਪੈਸੇ ਦੇ, 100 ਰੁਪਇਆ ਦੇ ਦੇ, ਅੱਗੇ ਲੱਗ ਜਾ। ਉਹ ਲੰਘਦੇ ਹੁਣ ਕਿਉਂ ਡੱਕਦੇ? ਮੈਨੂੰ ਕਿਉਂ ਡੱਕਿਆ ਗਿਆ? ਇਹਦਾ ਮਤਲਬ ਵੀ ਜਿਹੜਾ ਬੰਦਾ ਪੈਸੇ ਦਿੰਦਾ ਤੇ ਉਹਨੂੰ ਤੁਸੀਂ ਲੰਘਣ ਦਿਓ।
ਕੀ ਨਾਮ ਸੀ ਮੁਲਾਜ਼ਮ ਦਾ?
ਮੁਲਾਜ਼ਮ ਸਾਹਿਬ ਮੈਨੂੰ ਨਾਮ ਨਹੀਂ ਪਤਾ, ਇੱਥੇ ਖਾਕੀ ਵਰਦੀ ਵਾਲਾ ਬੈਠਾ ਸੀ। ਮੈਂ ਤੇ ਕਿਹਾ ਵੀ ਹੁਣ ਉੱਥੇ ਬੈਠਾ ਹੋਣਾ ਵਾ। ਮੁਲਾਜ਼ਮ ਦੇ ਨਾਂ ਦਾ ਸਰ ਮੈਨੂੰ ਪਤਾ ਨਹੀਂ।
ਨਹੀਂ ਬੋਲੇ, ਹੱਥ ਜੋੜ ਕੇ ਬੇਨਤੀ ਕਰੀ ਵੀ ਇਹ ਰਾਹ ਛੱਡ ਦਿਓ। ਸਵੇਰੇ ਆਪਣੇ ਐਸਪੀ ਸਾਹਿਬ ਆਏ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਜਿਹੜਾ ਇਹ ਰਾਹ ਵਾ ਵੀ ਬੈਟਰੀਆਂ ਇੱਥੇ ਨਹੀਂ ਆਉਣੀਆਂ।
ਪਰ ਨੌਜਵਾਨ ਕਹਿੰਦਾ ਵੀ ਮੇਰੇ ਤੇ ਡਾਂਗਾ ਮਾਰੋ, ਲਾਸ਼ਾਂ ਪਾ ਦਿੱਤੀਆਂ ਤੇ ਪਿੱਠ ਤੇ ਨਿਸ਼ਾਨ ਪਏ।
ਯਾਰ ਮੇਰੇ ਹੱਥ
ਉਹਨੇ ਕਹਿੰਦਾ ਮੈਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਔਰ 100 ਰੁਪਏ ਦੀ ਮੰਗ ਕੀਤੀ ਜਾ ਗਈ ਸੀ ਮੇਰੇ ਤੋਂ, ਮੈਂ ਤਾਂ ਲੰਘਣ ਦਊਂਗਾ।
ਭਾਜੀ, ਮੈਂ ਪੈਸਾ ਲੈਂਦਾ ਨਹੀਂ, ਇੱਥੋਂ ਵੈਰੀਫਾਈ ਕਰ ਸਕਦੇ ਤੁਸੀਂ ਬਿਲਕੁਲ।
ਕਿਉਂਕਿ ਉਹ ਜਿਹੜਾ ਨਾਲ ਤੁਹਾਡੇ ਮੁਲਾਜ਼ਮ ਸੀ, ਉਹਨਾਂ ਸਾਹਮਣੇ ਉਹ ਕਹਿੰਦਾ ਮੈਨੂੰ ਕੁੱਟਿਆ, ਦੋ ਜਣੇ ਇੱਥੇ ਖੜੇ ਸੀ।
ਨਹੀਂ ਨਹੀਂ, ਉਹ ਵੀ ਸਾਹਮਣੇ ਆ ਵੀਰ ਜੀ। ਮੈਂ ਤੁਹਾਨੂੰ ਜੋ ਵੀ ਕਹਿਣ ਡਿਆ, ਜੋ ਅਫਸਰਾਂ ਨੇ ਕਿਹਾ, ਇਹ ਤੋਂ ਬੈਟਰੀ ਰਿਕਸ਼ਾ ਨਹੀਂ ਜਾਣ ਦੇਣਾ, ਨਾ ਇੱਥੇ ਲੱਗਣ ਦੇਣਾ।
ਪਰ ਉਹ ਕਹਿੰਦਾ ਮੈਨੂੰ ਮਨਾ ਤੇ ਕੀਤਾ, ਪਰ ਡਾਂਗਾ ਨਾਲ ਕਿਉਂ ਕੁੱਟਿਆ ਗਿਆ?
ਨਹੀਂ ਨਹੀਂ, ਹੱਥ ਜੋੜ ਕੇ ਬੇਨਤੀ ਕਰਦੇ ਆ, ਕੋਈ ਵੀ ਨਹੀਂ ਮੰਨ ਕੇ ਖੁਸ਼ ਸਰਦਾਰ ਜੀ।
ਹਾਂਜੀ।
ਹੱਥ ਜੋੜ ਕੇ ਬੇਨਤੀ।
ਤੇ ਕੀ ਡਾਂਗ ਮਾਰਨੀ ਜਾਇਜ਼ ਹੈ?
ਨਾ ਨਾ ਨਾ।
ਫਿਰ ਉਹਦੇ ਨਿਸ਼ਾਨ ਬਾਂਹ ਤੇ ਕੂਹਣੀ ਤੇ ਉਹਦੀ ਪਿੱਠ ਤੇ ਨਿਸ਼ਾਨ ਪਏ ਨੇ।
ਉਹ ਨਹੀਂ ਭਾਜੀ, ਦੱਸਾਂ ਕਿ ਕੋਈ ਗੱਲ ਨਹੀਂ ਆ ਵੀਰ ਜੀ, ਜਿਹੜੀ ਮੈਂ ਤੁਹਾਨੂੰ ਕਹਿ ਰਿਹਾ, ਹੱਥ ਜੋੜ ਕੇ ਬੇਨਤੀ।
ਤੁਹਾਡਾ ਮੁਲਾਜ਼ਮ ਖੁਦ ਮੰਨਿਆ ਵੀ ਮੈਂ ਨਹੀਂ ਮਾਰਿਆ, ਉਹਨਾਂ ਨੇ ਮਾਰਿਆ।
ਤੁਹਾਡੇ ਮੁਲਾਜ਼ਮ ਨੇ ਕਿਹਾ ਵੀ ਮੈਂ ਨਹੀਂ ਮਾਰਿਆ, ਵੀ ਇਹਨਾਂ ਨੇ ਮਾਰਿਆ ਸੀ।
ਨਹੀਂ ਨਹੀਂ, ਆਵੇ ਮੁਲਾਜ਼ਮ ਸਾਹਮਣੇ।
ਉਹਨਾਂ ਨੇ ਮਾਰਿਆ ਦੂਜੇ ਮੁਲਾਜ਼ਮ।
ਮੈਂ ਵੀਰ ਜੀ ਤੁਹਾਨੂੰ ਹੱਥ ਜੋੜ ਕੇ ਦੱਸਿਆ ਵਾ ਵੀ ਹੱਥ ਜੋੜ ਕੇ ਕਿਹਾ ਇਹਨਾਂ ਨੂੰ ਵੀ ਇਹਨੂੰ ਆਉਣਾ ਨਹੀਂ ਆ। ਹੱਥ ਜੋੜ ਕੇ ਬੇਨਤੀ ਕੀਤੀ ਆ, ਪਰ ਨਹੀਂ ਕੋਈ ਮੰਨ ਕੇ ਖੁਸ਼ ਆ। ਵੇਖ ਲਓ, ਤੁਹਾਡੇ ਸਾਹਮਣੇ ਹੋਣੀ ਕੌਣ ਘੁਮਾਉਣਗੇ।
ਮੁਲਾਜ਼ਮ ਕੈਮਰੇ ਕੇ ਖੁਦ ਮੰਨਿਆ ਕਿ ਮੈਂ ਨਹੀਂ ਮਾਰਿਆ, ਉਹਨਾਂ ਨੇ ਮਾਰਿਆ, ਉਹਨਾਂ ਨਾਲ ਗੱਲ ਕਰੋ। ਉਹ ਮੰਨੇ ਤਾਂ ਮੁਲਾਜ਼ਮ ਖੁਦ ਮੰਨਿਆ।
ਤੁਸੀਂ ਇਹ ਦੱਸ ਦਿਓ ਵੀ ਮਾਰਿਆ ਸੀ ਜਾਂ ਨਹੀਂ ਮਾਰਿਆ?
ਨਹੀਂ ਮਾਰਿਆ ਵੀ ਨਹੀਂ।
ਪਰ ਤੁਹਾਡਾ ਮੁਲਾਜ਼ਮ ਹੀ ਕਹਿ ਰਿਹਾ ਵੀ ਇਹਨਾਂ ਨੇ ਮਾਰਿਆ।
ਨਹੀਂ ਨਹੀਂ, ਆਹ ਵੇਖੋ ਸਾਹਮਣੇ ਮੁਲਾਜ਼ਮ ਖੜੇ ਆ।
ਹਾਂਜੀ, ਮੁਲਾਜ਼ਮ
ਤੁਹਾਡੇ ਕੋਲ ਰਿਕਾਰਡ ਹੈ, ਤੁਹਾਡੇ ਕੋਲ ਰਿਪੋਰਟ
ਉਹ ਭਾਜੀ
ਉਹਨਾਂ ਨੇ ਔਨ ਰਿਕਾਰਡ ਬੋਲਿਆ, ਕਿਉਂਕਿ ਉਹ ਰਿਕਸ਼ੇ ਵਾਲਾ ਵੀ ਇੱਥੇ ਆਇਆ ਸੀ, ਕਾਫੀ ਮਤਲਬ ਦੁਖੀ ਦਿਖ ਰਿਹਾ ਸੀ, ਉਹ ਕਹਿੰਦਾ ਮੈਨੂੰ
ਹੈ, ਉਹਨਾਂ ਕੋਲ ਬੋਲਿਆ ਸਭ ਕੁਝ ਮੁਲਾਜ਼ਮ ਨੇ।
ਨਹੀਂ, ਮੈਂ ਮੈਂ ਤਾਂ ਵੀਰ ਜੀ ਹੁਣ ਵੀ ਵੇਖ ਲਓ ਲੱਗੇ ਆ, ਕੋਈ ਵੇਖ ਸਕਦੇ ਜੋ।
ਮਾਰਿਆ ਗਿਆ।
ਜੋ ਸਾਡੇ ਅਫਸਰ ਨੇ ਹਦਾਇਤ ਦਿੱਤੀ ਆ ਵੀ ਇਹਨਾਂ ਨੂੰ ਈ ਰਿਕਸ਼ਾ ਜਿਹੜਾ ਵਾ, ਇਹਨਾਂ ਨੂੰ ਹੱਥ ਜੋੜ ਕੇ ਕਿਹਾ ਵੀ ਭਾਜੀ ਪਿੱਛੇ ਨੂੰ ਵਾਪਸ ਚਲੇ ਜਾਓ।
ਪਿੱਠ ਤੇ ਜਿਹੜੇ ਨਿਸ਼ਾਨ ਪਏ ਡਾਂਗਾਂ ਦੇ ਕਿੱਥੋਂ ਪਏ?
ਮੈਂ ਕੋਈ ਨਹੀਂ ਯਾਰ, ਡਾਂਗ ਕੋਈ ਮਾਰੀ ਨਹੀਂ ਗਈ, ਤੁਹਾਡੇ ਸਾਹਮਣੇ ਆ।
ਪਰ ਉਹ ਤਾਂ ਕਹਿੰਦਾ ਮੈਨੂੰ ਮਾਰਿਆ ਔਰ ਤੁਹਾਡਾ ਮੁਲਾਜ਼ਮ ਵੀ ਮੰਨਿਆ।
ਵੀਰ ਜੀ, ਤੁਸੀਂ ਸਾਹਮਣੇ ਜੋ।
ਉਹਦੀ ਬਾਂਹ ਤੇ ਨੀਲ ਪਏ ਆ।
ਉਹ ਨਹੀਂ ਯਾਰ ਵੀਰ ਜੀ, ਜੇ ਕਹਿ ਤਾ ਤੁਹਾਨੂੰ ਤੇ ਬਾਰ-ਬਾਰ ਆਪਾਂ ਨਹੀਂ ਕੋਈ ਕਰਦੇ। ਇਹ ਗੱਲ ਕਹਿ ਕੇ ਠੀਕ ਹੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਤਾਂ ਉੱਥੇ ਦੱਸਿਆ ਜਾ ਰਿਹਾ ਹੈ, ਲੋਕਾਂ ਦਾ ਕਹਿਣਾ ਹੈ ਕਿ ਇਸ ਰਿਕਸ਼ੇ ਵਾਲੇ ਦੇ ਗੰਭੀਰ ਸੱਟ ਵੱਜੀ ਹੈ, ਜਿਸ ਤੋਂ ਬਾਅਦ ਇਸ ਨੂੰ ਹਸਪੀਟਲ ਪਹੁੰਚਾਇਆ ਗਿਆ ਤੇ ਪੁਲਿਸ ਤੋਂ ਇਨਸਾਫ ਦੀ ਗੱਲ ਕੀ ਹੈ। ਤਾਂ ਕੁਝ ਲੋਕਾਂ ਦਾ ਇਹ ਵੀ ਕਹਿਣਾ ਸੀ ਕਿ ਪੁਲਿਸ ਨੂੰ ਪਿਆਰ ਨਾਲ ਸਮਝਾਉਣਾ ਚਾਹੀਦਾ ਸੀ, ਜਿਸ ਤਰੀਕੇ ਨਾਲ ਪੁਲਿਸ ਨੇ ਕੁੱਟਮਾਰ ਕੀਤੀ ਹੈ, ਅਸੀਂ ਇਸ ਦੀ ਨਿਖੇਧੀ ਕਰਦੇ ਹਾਂ।